ਟੋਡੀ ਮਹੱਲਾ ਪੰਜਵਾ ਘਰ ਪੰਜਵਾ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਵਾਹਿਗੁਰੂ ਦੀ ਬਖਸ਼ਿਸ਼ ਵੱਲ ਚੇਤੇ ਕਰਾ ਕੇ ਮਹਾਰਾਜ ਦੋ ਪੌੜੀ ਪਦਿਆਂ ਵਾਲੇ ਸ਼ਬਦ ਪੰਜਵੇਂ ਘਰ ਸੁਰਤਾਰ ਚ ਉਚਾਰਦੇ ਨੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹੇ ਪ੍ਰੇਮੀਓ, ਇਹੋ ਜਿਹਾ ਗੁਣ ਉਪਕਾਰ ਮੇਰੇ ਤੇ ਪ੍ਰਭੂ ਅਕਾਲ ਪੁਰਖ ਜੀ ਨੇ ਕੀਤਾ ਹੈ। ਇਹੋ ਜਿਹੇ ਗੁਣ ਭਰ ਦਿੱਤੇ ਸਾਡੇ ਅੰਦਰ।
ਪੰਚ ਦੂਖ ਅਰ ਅਹੰ ਰੋਗ।
ਕਿਰਤ ਕਿਰਤ ਹੋਏ ਜਗਿਆਸੂ ਵਾਹਿਗੁਰੂ ਦਾ ਸ਼ੁਕਰ ਕਰਦੇ ਜਿਹਨੇ ਦਾਤਾਂ ਦਿੱਤੀਆਂ ਹਨ। ਹਾਂਜੀ,
ਪੰਚ ਦੂਖ ਅਰ ਅਹੰ ਰੋਗ।
ਪੰਜ ਦੋਸ਼ ਕੌਣ ਆ? ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ, ਇਹ ਪੰਜੇ ਦੋਖ ਮੇਰੇ ਮੇਟ ਦਿੱਤੇ। ਅਰ ਹਉਮੈ ਦਾ ਜਿਹੜਾ ਰੋਗ ਸੀ, ਅੰਦਰ ਹੰਗਤਾ ਦਾ ਰੋਗ ਚਿੰਬੜਿਆ ਹੋਇਆ ਸੀ,
ਇਹ ਤਨ ਤੇ ਸਗਲ ਦੂਰ ਕੀਨ।
ਇਹ ਸਰੀਰ ਚੋਂ ਸਾਡੇ ਚੋਂ ਤਨ ਸੂਖਮ ਮਨ ਚੋਂ ਸਾਰੇ ਦੂਰ ਕਰ ਦਿੱਤੇ, ਮੇਟ ਦਿੱਤੇ। ਐਸੀ ਕਿਰਪਾ ਕੀਤੀ ਮਹਾਰਾਜ ਨੇ।
ਰਹਾਉ ਬੰਧਨ ਤੂਰ ਸ਼ੂਰ ਵਿਖਿਆ ਤੇ।
ਸਾਡੇ ਬੰਧਨ ਜੰਮਣ ਮਰਨ ਦੇ ਤੋੜ ਦਿੱਤੇ ਤੇ ਛੁਡਾ ਦਿੱਤਾ ਸਾਨੂੰ ਵਿਖਿਆ ਮਾਇਆ ਵੱਲੋਂ।
ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ।
ਅਕਾਲ ਪੁਰਖ ਨੇ ਐਸੀ ਕਿਰਪਾ ਕੀਤੀ, ਸਤਿਗੁਰੂ ਨਾਨਕ ਦੇਵ ਦਾ ਜੋ ਸ਼ਬਦ ਉਪਦੇਸ਼ ਹੈ ਉਹ ਮੇਰੇ ਹਿਰਦੇ 'ਚ ਪ੍ਰਗਟ ਕਰ ਦਿੱਤਾ ਹੈ, ਦੇ ਦਿੱਤਾ ਹੈ।
ਅਰੂਪ ਅਨਰੂਪ ਮੋਰੂ ਕਛ ਨਾ ਵਿਚਾਰਿਓ।
ਮੇਰਾ ਰੂਪ ਸੋਹਣਾ ਸਰੂਪ ਵਾਲਾ ਹੈ ਕਿ ਅਨਰੂਪ ਇੱਕ ਰੂਪ ਹੈ, ਰੂਪ ਤੋਂ ਰਹਿਤ ਹੈ, ਇਹ ਵਿਚਾਰ ਨਹੀਂ ਕੀਤੀ। ਰੂਪ ਦਿਲ ਦੀ ਸਫਾਈ ਵਾਲਾ ਹੈ ਕਿ ਬੇਸਫਾਈ ਵਾਲਾ ਹੈ, ਇਹ ਵੀ ਵਿਚਾਰ ਨਹੀਂ ਕੀਤੀ ਮੇਰੀ ਮਹਾਰਾਜ ਨੇ।
ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ।
ਮੈਨੂੰ ਸਤਿਗੁਰਾਂ ਦੇ ਪ੍ਰੇਮ 'ਚ ਪਕੜਿਆ ਹੋਇਆ ਵੇਖ ਕੇ ਹਰੀ ਨੇ ਆਪਦੇ ਰੰਗ ਪ੍ਰੇਮ 'ਚ ਭਿਉਂ ਲਿਆ। ਐਸੀ ਕਿਰਪਾ ਕੀਤੀ ਮਹਾਰਾਜ ਸਾਹਿਬ ਨੇ, ਪ੍ਰੇਮ ਦੇ ਨਾਲ ਸਾਨੂੰ ਪਕੜ ਕਰ ਪਕੜ ਲਿਆ ਤੇ ਆਪ ਹਰੀ ਸਾਡੇ ਪ੍ਰੇਮ 'ਚ ਭਿੱਜ ਗਿਆ। ਬਹੁਤ ਮਸਤ ਹੋ ਗਿਆ, ਜਿਵੇਂ ਬੱਚੇ ਦੇ ਤੇ ਮਾਪਾ ਪ੍ਰਸੰਨ ਹੋ ਜਾਂਦਾ, ਇਸ ਪ੍ਰਕਾਰ ਵਾਹਿਗੁਰੂ ਸਾਡੇ ਪ੍ਰੇਮ ਵਿੱਚ ਭਿੱਜ ਗਿਆ, ਸਾਨੂੰ ਪ੍ਰੇਮ ਨਾਲ ਗਹਿ ਕੇ ਪਕੜ ਕੇ ਆਪਦੇ 'ਚ ਲੀਨ ਕਰ ਲਿਆ। ਐਸੀ ਕਿਰਪਾ ਕੀਤੀ, ਪ੍ਰੇਮ ਗਏ ਹੋ ਮੋਹਿ ਹਰ ਰੰਗ ਭੀਨ। ਮੈਨੂੰ ਹਰੀ ਦੇ ਪ੍ਰੇਮ ਵਿੱਚ ਭਿੱਜਿਆ ਹੋਇਆ ਹਰੀ ਨੂੰ ਜਾਣ ਕੇ ਪ੍ਰੇਮ ਨਾਲ ਗਹਿ ਕੇ ਪਕੜ ਕੇ ਏਕਤਾ ਕਰ ਦਿੱਤੀ, ਬਖਸ਼ਿਸ਼ ਕਰ ਲਈ, ਮੇਲ ਲਿਆ।
ਪੇਖਿਓ ਲਾਲਨ ਪਾਟ ਬੀਚ ਖੋਏ।
ਹੁਣ ਸਾਧ ਸੰਗਤ ਜੀ, ਲਾਲਨ ਪਿਆਰੇ ਅਕਾਲ ਪੁਰਖ ਨੂੰ ਅਸੀਂ ਵੇਖ ਲਿਆ ਹੈ। ਪਾਠ ਪੜ੍ਹਦੇ ਸੀ ਨਾ ਜਿਹੜੇ ਵਿੱਚ ਪੰਜਾਂ ਕੋਸਾਂ ਦੇ, ਉਹ ਸਾਰੇ ਖੋਤ ਤੇ ਮੇਟ ਦਿੱਤੇ ਮਹਾਰਾਜ ਨੇ।
ਆਨੰਦ ਚਿਤਾ ਹਰਖੇ ਪਤੀਨ।
ਜਦੋਂ ਮਹਾਰਾਜ ਸਾਹਿਬ ਪਤੀਜ ਗਏ ਨਾ ਸਾਡੇ ਤੇ ਵੀ ਇਹਦੇ 'ਚ ਸਾਰੇ ਗੁਣ ਹਨ, ਉਦੋਂ ਸਾਡੇ ਚਿੱਤ ਜਿਹੜਾ ਸੀ ਆਨੰਦ ਦੇ ਵਿੱਚ ਹੋ ਆਨੰਦ ਸਰੂਪ ਨੂੰ ਚਿੱਤ ਵਿੱਚ ਪ੍ਰਗਟ ਕਰਕੇ ਦੇਖ ਕੇ ਹਰਖੇ ਬਹੁਤ ਪ੍ਰਸੰਨ ਹੋ ਗਏ ਅਸੀਂ। ਜਾਂ ਆਨੰਦ ਸਰੂਪ 'ਚ ਚੇਤਨ ਸਰੂਪ ਜੋ ਪਰਮੇਸ਼ਰ ਹੈ, ਉਹਦੇ ਉੱਤੇ ਜਦੋਂ ਪਤੀਜ ਗਿਆ ਮਨ, ਉਦੋਂ ਹਰਖ ਆਨੰਦ ਦੀ ਪ੍ਰਾਪਤੀ ਹੋਈ ਹੈ। ਇਸ ਪ੍ਰਕਾਰ ਜੋ ਲਾਲਨ ਪਿਆਰੇ ਨੂੰ ਵੇਖ ਲਿਆ, ਪੜਦਾ ਵਿੱਚੋਂ ਗੁਆਤਾ ਮਹਾਰਾਜ ਨੇ ਹੰਗਤਾ ਮਮਤਾ ਦਾ, ਉਸ ਵੇਲੇ ਚਿੱਤਾ ਵੇਖ ਕੇ ਆਨੰਦ ਸਰੂਪ ਨੂੰ ਤੇ ਮਨ ਪਤੀਜ ਗਿਆ ਉਸ ਆਨੰਦ 'ਚ, ਬਹੁਤ ਪ੍ਰਸੰਨ ਹੋ ਗਏ, ਆਨੰਦ ਸਰੂਪ ਹੋ ਗਏ।
ਤਿਸ ਹੀ ਕੋ ਗ੍ਰਹਿ ਸੋਈ,
ਚਿੱਤ 'ਚ ਵੀ ਆਨੰਦ ਹੋ ਗਿਆ, ਸਰੀਰ ਕਰਕੇ ਵੀ ਬਹੁਤ ਪ੍ਰਸੰਨ ਹੋ ਗਏ ਪਤੀਜ ਕੇ।
ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ।
ਉਹ ਪਰਮੇਸ਼ਰ ਦਾ ਹੀ ਭਾਈ ਗ੍ਰਹਿ ਸਰੀਰ ਹੋਇਆ ਸੰਸਾਰ, ਉਹੀ ਇਹ ਸੰਸਾਰ ਵੀ ਉਸੇ ਦਾ ਘਰ ਹੈ, ਸਤਸੰਗਤ ਵੀ ਉਸੇ ਦਾ ਘਰ ਹੈ, ਸਾਡਾ ਸਰੀਰ ਵੀ ਉਸੇ ਦਾ ਘਰ ਹੈ, ਸਾਡਾ ਹਿਰਦਾ ਵੀ ਉਸੇ ਦਾ ਹੀ ਘਰ ਹੈ।
ਸੋਈ ਪ੍ਰਭ ਨਾਨਕ।
ਅਤੇ ਉਹੀ ਪ੍ਰਭੂ ਰੱਖਿਆ ਕਰਨ ਵਾਲਾ ਗੁਰੂ ਸਾਹਿਬ ਜੀ ਕਹਿੰਦੇ ਹਨ।
ਸੋ ਠਾਕੁਰ ਤਿਸ ਹੀ ਕੋ ਧੀਨ।
ਉਹੀ ਸਰਬ ਕਾ ਤਰਲੋਕੀ ਦਾ ਠਾਕੁਰ ਮਾਲਕ ਪਿੱਛੇ ਸੀ, ਹੁਣ ਹੈ, ਅੱਗੇ ਨੂੰ ਹੋਵੇਗਾ। ਤੇ ਉਹੀ ਸਰਬ ਪਾਲਕ ਸਰਬ ਘਾਲਕ ਸਰਬ ਕੋਪਨ ਕਾਲ ਹੈ। ਤਿਸੀ ਕੋ ਧੀਨ, ਉਸੇ ਦੇ ਅਧੀਨ ਹੈ ਸਾਰੀ ਸ੍ਰਿਸ਼ਟੀ, ਜਿੰਨੀ ਉਸੇ ਨੇ ਆਪਦੇ ਅਧੀਨ ਰੱਖੀ ਹੋਈ ਹੈ। ਉਸੇ ਦਾ ਧੀਨ ਨਾਲ ਧਿਆਨ ਕਰਦੇ ਹੈ, ਉਸੇ ਦਾ ਦਿੱਤਾ ਧਾਨ ਖਾਂਦੇ ਹੈ, ਧਾਨ ਪ੍ਰਭ ਕੋ ਖਾਣਾ, ਉਸੇ ਵਿੱਚ ਜੁੜੇ ਰਹਿੰਦੇ ਹਰ ਵਕਤ। ਸਾਡੇ 'ਚ ਧੀ ਬੁੱਧੀ ਕੋਈ ਨਹੀਂ ਹੈ, ਉਹ ਸੱਚੇ ਪਾਤਸ਼ਾਹ ਦਾ ਸਭ ਕੁਝ ਸਮਝਦੇ ਹਾਂ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੀ ਪ੍ਰੀਤ,
ਹੇ ਮਾਤਾ ਪਿਤਾ ਰੂਪ ਸੰਤ ਜਨੋ, ਸਾਡੇ ਮਨ ਦੇ ਅੰਦਰ ਜੋ ਵਾਹਿਗੁਰੂ ਦੀ ਪ੍ਰੀਤੀ ਹੈ,
ਏਹੀ ਕਰਮ ਧਰਮ ਜਪ ਏਹੀ।
ਜੋ ਪੂਰਬ ਮੀਮਾਂਸਾ ਵਾਲੇ ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਰਮ ਦੱਸੇ ਹੈ, ਇਹੋ ਹੀ ਸਾਡੇ ਕਰਮ ਹਨਗੇ। ਅਤੇ ਧਰਮ ਜੋ ਯਜੁਰਵੇਦ ਨੇ ਵੇਦ ਆਦਿਕਾਂ ਦੇ ਵਿੱਚ ਜੱਗ ਆਦਿਕ ਧਰਮ ਦੱਸੇ ਹੈ, ਇਹੋ ਹੀ ਹੈ। ਅਤੇ ਜਾਪ ਜੋ ਦੱਸੇ ਗਾਇਤਰੀ ਮੰਤਰ ਆਦਿਕਾਂ ਦੇ, ਇਹੋ ਹੀ ਜਾਪ ਹੈ ਸਾਡਾ।
ਰਾਮ ਨਾਮ ਨਿਰਮਲ ਹੈ ਰੀਤ।
ਰਾਮ ਦਾ ਨਾਮ ਜਿਹੜਾ ਜਪਦੇ, ਇਹੋ ਹੀ ਉੱਜਲ ਮਰਜ਼ਾਦਾ ਹੈ। ਸਾਰੀਆਂ ਮਰਜ਼ਾਦਾ ਵੀ ਇਹਦੇ ਵਿੱਚ ਆ ਗਈਆਂ, ਸਾਰੀਆਂ ਮੈਲਾਂ ਤੋਂ ਰਹਿਤ ਹੋ ਗਏ।
ਰਹਾਉ। ਪ੍ਰਾਨ ਆਧਾਰ ਜੀਵਨ ਧਨ ਮੋਰੈ,
ਜੋ ਸਾਰੇ ਸੰਸਾਰ ਦੇ ਪ੍ਰਾਣਾਂ ਦਾ ਆਸਰਾ ਰੂਪ ਹੈ ਅਤੇ ਉਹੀ ਸਾਡੇ ਪ੍ਰਾਣਾਂ ਦਾ ਆਧਾਰ ਰੂਪ ਬਣ ਗਿਆ ਹੈ। ਸਾਡਾ ਜੀਵਨ ਜਿਹੜਾ ਹੈ ਤੇ ਧਨ ਹੈ, ਰੋਕੜੀ ਆਦਿਕ ਸਭ ਕੁਝ ਮਹਾਰਾਜ ਹੀ ਹੈ, ਸਾਡਾ ਚੇਤਨ ਬ੍ਰਹਮ ਹੀ ਹੈ।
ਦੇਖਣ ਕਉ ਦਰਸ਼ਨ ਪ੍ਰਭ ਨੀਤ।
ਨਿਤਾ ਪ੍ਰਤੀ ਵਾਹਿਗੁਰੂ ਦੇ ਦਰਸ਼ਨ ਵੇਖਣ ਵਾਸਤੇ ਆਪਦੇ ਪ੍ਰਾਣ ਵੀ ਸਾਹ ਸਾਹ ਜਪਦੇ ਹੈ, ਪ੍ਰਾਣਾਂ ਦਾ ਆਸਰਾ ਰੂਪ ਉਹਨੂੰ ਸਾਖੀ ਨੂੰ ਸਮਝਦੇ ਹੈ। ਜੀਵਨ ਚੇਤਨ ਸਰੂਪ ਸਾਡਾ ਧਨ ਰੋਕੜੀ ਵੀ ਉਹੀ ਹੈ। ਮਹਾਰਾਜ ਦਰਸ਼ਨ ਨਿਤ ਦੇਖਣ ਵਾਸਤੇ ਸਾਡਾ ਚਿੱਤ ਜੁੜਿਆ ਰਹਿੰਦਾ ਹੈ।
ਬਾਟ ਘਾਟ ਤੂਸਾ ਸੰਗ ਮੂਰੈ।
ਬਾੜ ਸਾਧ ਸਿੰਘ ਦੁਨੀਆ ਦੇ ਰਸਤਿਆਂ ਵਿੱਚ, ਘਾਟ ਨਦੀਆਂ ਦੇ ਘਾਟਾਂ ਦਰਿਆਵਾਂ ਤੋਂ ਲੰਘਣ ਵਾਸਤੇ, ਐਵੇਂ ਬਾਟ ਸੰਸਾਰ ਦੇ ਮਾਰਗ ਵਿੱਚ ਘਾਟ ਬੈਤਰਨੀ ਦੇ ਰਾਹ ਵਿੱਚ ਲੰਘਣ ਵਾਸਤੇ, ਇਸੇ ਪ੍ਰਕਾਰ ਬਾਟ ਜਿੰਨੇ ਦੁਨੀਆ ਦੇ ਵਿਹਾਰਾਂ ਦੇ ਰਸਤੇ ਮੰਨੇ ਹਨ ਤੇ ਘਾਟ ਜਿਵੇਂ ਦਰਿਆਵਾਂ ਦੇ ਮੰਨੇ ਹਨ ਇਹਨਾਂ ਦੇ ਵਿੱਚ, ਇਸੇ ਪ੍ਰਕਾਰ ਬਾਟ ਸਾਧ ਸੰਗਤ ਜੀ ਗ੍ਰਸਤ ਆਦਿਕਾਂ ਦੇ ਵਿਹਾਰਾਂ ਦੀ ਤੇ ਘਾਟ ਗਿਆਨ ਆਦਿਕਾਂ ਦੇ ਰਸਤਿਆਂ 'ਤੇ ਲੰਘਣ ਵਾਸਤੇ।
ਤੋਸਾ ਸੰਗ ਮੂਰੈ,
ਸਾਡੇ ਤਾਂ ਭਾਈ ਵਾਟ ਘਾਟ, ਬਾਟ ਦੁਨੀਆ ਦੀ ਜਿਹੜੀ ਹੈ ਤੇ ਘਾਟ ਜੋ ਪਰਲੋਕ ਦਾ ਹੈ, ਇਹਦੇ 'ਚ ਪਰਮੇਸ਼ਰ ਦਾ ਨਾਮ ਹੀ ਸਾਡਾ ਤੋਸਾ ਖਰਚ ਹੈ। ਬਾਟ ਘਾਟ
ਤੋਸਾ ਸੰਗ ਮੂਰੈ।
ਸਾਡੇ ਨਾਲ ਤੋਸਾ ਖਰਚੇ ਹੋਈ ਪੱਲੇ ਹੈ।
ਮਨ ਆਪਣੇ ਕਉ ਮੈਂ ਹਰ ਸਖਾ ਕੀਤ।
ਅਸੀਂ ਆਪਣੇ ਮਨ ਨੂੰ ਹਰੀ ਦਾ ਸਖਾ ਮਿੱਤਰ ਬਣਾਤਾ, ਪਿਆਰਾ ਬਣਾਤਾ ਹੈ।
ਸੰਤ ਪ੍ਰਸਾਦ ਭਏ ਮਨ ਨਿਰਮਲ।
ਸੰਤ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਮਨ ਸੁੱਧ ਹੋ ਗਏ ਆ ਭਗਤਾਂ ਦੇ।
ਕਰ ਕਿਰਪਾ ਆਪਣੇ ਕਰ ਲੀਤ।
ਕਿਰਪਾ ਕਰਕੇ ਵਾਹਿਗੁਰੂ ਨੇ ਆਪਦੇ ਬਣਾ ਲਿਆ ਸਾਡੇ ਤਾਈਂ, ਐਸੀ ਕਿਰਪਾ ਕਰ ਦਿੱਤੀ ਹੈ।
ਸੰਤ ਪ੍ਰਸਾਦ ਭਏ ਮਨ ਨਿਰਮਲ।
ਸੰਤ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਮਨ ਭਗਤਾਂ ਦੇ ਜਗਿਆਸੂਆਂ ਦੇ ਨਿਰਮਲ ਸੁੱਧ ਹੋ ਗਏ ਹਨ।
ਕਰ ਕਿਰਪਾ ਆਪਣੇ ਕਰ ਲੀਤ।
ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਸੇਵਕ ਸੱਚੇ ਪਾਤਸ਼ਾਹ ਕਰ ਲਿਆ ਹੈ, ਬਣਾ ਲਿਆ ਹੈ।
ਸਿਮਰ ਸਿਮਰ ਨਾਨਕ ਸੁਖ ਪਾਇਆ।
ਸਤਿਗੁਰੂ ਜੀ ਕਹਿੰਦੇ Simran ਯੋਗ ਪਰਮੇਸ਼ਰ ਦਾ Simran ਕਰਕੇ ਸੁਖ ਸਰੂਪ ਨੂੰ ਗੁਰੂ ਮਹਾਰਾਜ ਕਹਿੰਦੇ ਪਾ ਲਿਆ ਹੈ।
ਆਦ ਜੁਗਾਦ ਭਗਤਨ ਕੇ ਮੀਤ।
ਆਦਿ ਜੁਗਾਦ ਸਤਯੁਗੋ ਤ੍ਰੇਤਾ ਦੁਆਪਰ ਕਲਯੁਗ ਆਦਿਕ ਚੌਹਾਂ ਯੁੱਗਾਂ ਚ ਆਦਿ ਜੁਗਾਦ ਸਦਾ ਸਦਾ ਭਗਤਾਂ ਦੇ ਪਿਆਰੇ ਹਨ ਮਹਾਰਾਜ ਸਾਹਿਬ ਜੀ।
ਟੋਡੀ ਮਹੱਲਾ ਪੰਜਵਾ। ਪ੍ਰਭ ਜੀ ਮਿਲ ਮੇਰੇ ਪ੍ਰਾਨ।
ਬੇਨਤੀਆਂ ਕਰਦੇ ਹੇ ਮੇਰੇ ਪ੍ਰਭੂ ਸਮਰੱਥ ਅਕਾਲ ਪੁਰਖ ਜੀ, ਤੁਸੀਂ ਤਾਂ ਮੇਰੇ ਪ੍ਰਾਣਾਂ ਦਾ ਆਸਰਾ ਰੂਪ ਹੋ, ਅਸੀਂ ਤਾਂ ਤੁਹਾਨੂੰ ਹੀ ਪ੍ਰਾਣ ਪਛਾਣਿਆ ਹੈ, ਸਾਨੂੰ ਮਿਲਣਾ ਕਰੋ।
ਬਿਸਰ ਨਹੀਂ ਨਿਮਖ ਹੀਅਰੇ ਤੇ।
ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਮਹਾਰਾਜ ਸਾਡੇ ਹਿਰਦੇ ਚੋਂ ਆਪ ਭੁੱਲੋ ਨਾ।
ਆਪਣੇ ਭਗਤ ਕੋ ਪੂਰਨ ਦਾਨ।
ਆਪਦੇ ਭਗਤਾਂ ਨੂੰ ਪੂਰਨ ਆਨੰਦ ਦਾ ਦਾਨ ਬਖਸ਼ੋ, ਪੂਰਨ ਸਰੂਪ ਦੀ ਪ੍ਰਾਪਤੀ ਦਾ ਆਨੰਦ ਬਖਸ਼ੋ, ਇਹ ਦਾਨ ਦਿਓ ਗਿਆਨ।
ਰਹਾਉ। ਖੋਵੋ ਭਰਮ ਰਾਖ ਮੇਰੇ ਪ੍ਰੀਤਮ।
ਹੇ ਮਹਾਰਾਜ, ਜਿਹੜਾ ਪੰਜ ਪ੍ਰਕਾਰ ਦਾ ਭਰਮ ਇਹ ਵੀ ਮੇਟ ਦਿਓ। ਮੇਰੇ ਪ੍ਰੀਤਮ ਅਕਾਲ ਪੁਰਖ ਵਿਕਾਰਾਂ ਤੋਂ ਵੀ ਸਾਡੀ ਰੱਖਿਆ ਕਰੋ।
ਅੰਤਰ ਜਾਮੀ ਸੁਘੜ ਸੁਜਾਨ।
ਹੇ ਮਹਾਰਾਜ, ਸਾਡੇ ਅੰਦਰ ਦੇ ਜਾਮੀ ਜਾਣਨ ਵਾਲੇ ਹੋ, ਪ੍ਰੇਰਕ ਹੋ, ਸੁਘੜ ਸ੍ਰੇਸ਼ਟ ਘਾੜਤਾਂ ਸੁਭ ਗੁਣਾਂ ਦੀਆਂ ਘੜਨ ਵਾਲੇ ਹੋ, ਸੁਜਾਨ ਅੰਤਰਜਾਮੀ ਸੁਘੜ
ਅੰਤਰ ਜਾਮੀ ਸੁਘੜ ਸੁਜਾਨ।
ਅੰਤਰਜਾਮੀ ਘੜ ਘੜ ਦੇ ਜਾਣਨ ਵਾਲੇ ਹੋ, ਸੁਘੜ ਸ੍ਰੇਸ਼ਟ ਸੁਭ ਗੁਣਾਂ ਦੀਆਂ ਘਾੜਤਾਂ ਕਰਨ ਵਾਲੇ ਹੋ, ਸੁਜਾਨ ਅਪਰੋਖ ਗਿਆਨ ਰੂਪੀ ਸੋ ਜਾਣ ਬਖਸ਼ਣ ਵਾਲੇ ਹੋ, ਸ੍ਰੇਸ਼ਟ ਜਾਣ ਪਛਾਣ ਬਖਸ਼ਣ ਵਾਲੇ ਹੋ ਗਿਆਨ ਦੀ।
ਕੋਟ ਰਾਜ ਨਾਮ ਧਨ ਮੇਰੈ।
ਹੇ ਸੱਚੇ ਪਾਤਸ਼ਾਹ, ਕਰੋੜਾਂ ਦੁਨੀਆ ਦਾ ਰਾਜ ਦਾ ਜਿਹੜਾ ਧਨ ਹੈ ਅਤੇ ਕਰੋੜ ਕੋਟ ਰਾਜ
ਨਾਮ ਧਨ ਮੇਰੈ।
ਸਾਡੇ ਤਾਈਂ ਤਾਂ ਆਪਦਾ ਨਾਮ ਹੈ ਜਿਹੜਾ ਇਹੋ ਕਰੋੜਾਂ ਰਾਜਾਂ ਦਾ ਸੁੱਖ ਹੈ, ਤੇ ਧਨ ਰੋਕੜੀ ਵੀ ਸਾਡੇ ਹੋਈ ਹੈ।
ਅੰਮ੍ਰਿਤ ਦ੍ਰਿਸ਼ਟ ਧਾਰਹੁ ਪ੍ਰਭ ਮਾਨ।
ਹੇ ਮਹਾਰਾਜ, ਮੁਕਤੀ ਕਰਨ ਵਾਲੀ ਅੰਮ੍ਰਿਤ ਭਰੀ ਹੋਈ ਨਿਗਾਹ ਕਰੋ। ਹੇ ਪ੍ਰਭੂ, ਆਪ ਨੂੰ ਮੰਨਦੇ ਰਹੀਏ ਹਰ ਵਕਤ, ਆਪ ਦੇ ਸਤਿਕਾਰ, ਆਪ ਦੇ ਮਾਣ ਸਤਿਕਾਰ ਕਰਕੇ ਅਸੀਂ ਜਿਉਂਦੇ ਹਾਂ। ਤੁਸੀਂ ਸੱਚੇ ਪਾਤਸ਼ਾਹ ਸਾਡੇ ਮਨਾਂ ਵਿੱਚ ਹੋ, ਅਸੀਂ ਆਪ ਨੂੰ ਹੀ ਮੰਨਦੇ ਹਾਂ।
ਆਠ ਪਹਿਰ ਰਸਨਾ ਗੁਣ ਗਾਵੈ।
ਅੱਠੇ ਪਹਿਰ ਮਾ ਰਸਨਾ ਵੀ ਰਸੀ ਰਹੇ Simran ਕਰਦੀ ਹੋਈ, ਤੇ ਜ਼ਬਾਨ ਕਰਕੇ ਵੀ ਆਪ ਦੇ ਗੁਣ ਗਾਉਂਦੇ ਰਹੀਏ।
ਜਸ ਪੂਰ ਅਗਾਵਹਿ ਸਮਰਥ ਕਾਨ।
ਹੇ ਸਮਰੱਥ ਪਰਮੇਸ਼ਰ, ਆਪ ਦੇ ਜਸ ਨਾਲ ਸਾਡੇ ਕੰਨ ਜਿਹੜੇ ਪੂਰੇ ਰਹਿਣ, ਕਿਸੇ ਦੀ ਉਸ ਨਿੰਦਿਆ ਸੁਣੀਏ ਹੀ ਨਾ, ਐਸੇ ਰੱਜੇ ਰਹਿਣ, ਹੋਰ ਕੁਛ ਸੁਣਨ ਹੀ ਨਾ ਸੱਚੇ ਪਾਤਸ਼ਾਹ।
ਤੇਰੀ ਸਰਣ ਜੀਅਨ ਕੇ ਦਾਤੇ।
ਹੇ ਸਾਰਿਆਂ ਜੀਆਂ ਨੂੰ ਬ੍ਰਹਮ ਗਿਆਨ ਦੇਣ ਵਾਲੇ, ਰੋਜੀ ਦੇਣ ਵਾਲੇ, ਸਭਨਾਂ ਨੂੰ ਜੋ ਜੋ ਪਦਾਰਥ ਮਿਲੇ, ਰਿੱਧੀਆਂ ਸਿੱਧੀਆਂ, ਸਭਨਾਂ ਦੇ ਦਾਤੇ ਜੀਆਂ ਦੇ ਆਪ ਦੀ ਸ਼ਰਨ ਹਾਂ ਅਸੀਂ।
ਸਦਾ ਸਦਾ ਨਾਨਕ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਦਾ ਸਦਾ ਆਪ ਤੋਂ ਕੁਰਬਾਨ ਬਲਿਹਾਰ ਜਾਈਏ ਜੀ।
ਟੋਡੀ ਮਹੱਲਾ ਪੰਜਵਾ। ਪ੍ਰਭ ਤੇਰੇ ਪਗ ਕੀ ਧੂਰ।
ਹੇ ਪਰਮੇਸ਼ਰ, ਆਪਦੇ ਪਵਿੱਤਰ ਚਰਨਾਂ ਕਮਲਾਂ ਜੋ ਭਗਤਾਂ ਦੀ ਰੱਖਿਆ ਕਰਨ ਵਾਸਤੇ ਸਰੂਪ ਧਾਰਦੇ ਹੋ, ਉਹ ਆਪਦੇ ਚਰਨਾਂ ਕਮਲਾਂ ਦੀ ਧੂੜ ਅਸੀਂ ਚਾਹੁੰਦੇ ਹਾਂ ਸੱਚੇ ਪਾਤਸ਼ਾਹ। ਹੇ ਮਹਾਰਾਜ, ਆਪਦੇ ਚਰਨਾਂ ਦੀ ਧੂੜ ਸਰਦਾ ਸਾਨੂੰ ਪ੍ਰਾਪਤ ਹੋਵੇ।
ਦੀਨ ਦਇਆਲ ਪ੍ਰੀਤਮ ਮਨ ਮੋਹਨ।
ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਪਰਮ ਪ੍ਰੇਮ ਦੇ ਅਸਪਦ ਰੂਪ ਪ੍ਰੀਤਮ ਪਿਆਰੇ, ਹੇ ਸਾਰਿਆਂ ਦੇ ਮਨ ਨੂੰ ਮੋਹਿਤ ਕਰਨ ਵਾਲੇ, ਭਗਤਾਂ ਦੇ ਮੋਹ ਨੂੰ ਹਰਨ ਵਾਲੇ, ਮੇਟਣ ਵਾਲੇ,
ਕਰ ਕਿਰਪਾ ਮੇਰੀ ਲੋਚਾ ਪੂਰ।
ਕਿਰਪਾ ਕਰਕੇ ਮਹਾਰਾਜ ਸਾਡੀ ਇੱਛਾ ਆਪ ਦੀ ਪ੍ਰਾਪਤੀ ਦੀ ਇਹ ਪੂਰੀ ਕਰੋ ਜੀ, ਬਖਸ਼ਿਸ਼ ਕਰੋ ਆਪ।
ਰਹਾਉ। ਦਹਿ ਦਿਸ ਰਵ ਰਹਿਆ ਜਸ ਤੁਮਰਾ।
ਦਸੋ ਦਿਸ਼ਾ 'ਚ ਮਹਾਰਾਜ ਆਪ ਦਾ ਲੋਕਾਂ 'ਚ, ਪਰਲੋਕਾਂ ਵਿੱਚ, ਬ੍ਰਹਮ ਲੋਕ 'ਚ, ਸਵਰਗ 'ਚ, ਬਕੁੰਠ ਵਿੱਚ, ਮਾਤ ਲੋਕ ਵਿੱਚ, ਪਤਾਲ ਵਿੱਚ, ਚਾਰ ਚੁਫੇਰੇ ਆਪ ਦਾ ਜਸ ਹੀ ਫੈਲ ਰਿਹਾ ਹੈ।
ਅੰਤਰ ਜਾਮੀ ਸਦਾ ਹਜੂਰ।
ਹੇ ਮਹਾਰਾਜ, ਸਾਰਿਆਂ ਦੇ ਘਟ ਘਟ ਦੀ ਜਾਣਨ ਵਾਲੇ ਹੋ, ਅੰਦਰ ਦੇ ਪ੍ਰੇਰਕ ਹੋ, ਸਦਾ ਹਜ਼ੂਰ ਨੇੜੇ ਹੋ, ਸਾਹਮਣੇ ਹੋ ਆਪ।
ਜੋ ਤੁਮਰਾ ਜਸ ਗਾਵਹਿ ਕਰਤੇ।
ਹੇ ਕਰਤਾ ਪੁਰਖ ਵਾਹਿਗੁਰੂ, ਜੋ ਆਪਦੇ ਜਸ ਨੂੰ ਉਚਾਰਦੇ, Kirtan ਗਾਉਂਦੇ ਆ,
ਸੇ ਜਨ ਕਬਹੁ ਨ ਮਰਤੇ ਝੂਰ।
ਉਹਨਾਂ ਨੂੰ ਐਡੀ ਬਖਸ਼ ਹੁੰਦੀ ਝੋਰਿਆਂ 'ਚ ਨਹੀਂ ਕਦੇ ਪੈ ਕੇ ਮਰਦੇ, ਉਹ ਸਦਾ ਆਨੰਦ ਦੇ ਸਹਿਤ ਰਹਿੰਦੇ ਹਨ।
ਧੰਦ ਬੰਧ ਬਿਨਸੇ ਮਾਇਆ ਕੇ।
ਉਹਨਾਂ ਦੇ ਧੰਦੇ ਜਿਹੜੇ ਆ ਬੰਧਨ ਪਾਉਣ ਵਾਲੇ ਮਾਇਆ ਦੇ ਸਭ ਨਾਸ ਹੋ ਗਏ ਹਨ।
ਸਾਧੂ ਸੰਗਤ ਮਿਟੇ ਬਸੂਰ।
ਸਾਧ ਸੰਗਤ 'ਚ ਮਿਲ ਕਰਕੇ ਬਸੂਰ ਨੌ ਦੁੱਖ ਜਿਹੜੇ ਅਗਿਆਨ ਦੇ ਸੀ, ਵਿਸ਼ੇਸ਼ ਕਰਕੇ ਸੂਲ ਵੀ ਮਿਟ ਗਏ ਉਹਨਾਂ
ਸੁਖ ਸੰਪਤ ਭੋਗ ਇਸ ਜੀ ਕੇ।
ਇਹ ਜਿਹੜਾ ਸੁੱਖ ਪ੍ਰਾਪਤ ਸਮਝਿਆ ਹੋਇਆ ਹੈ ਭੋਗਾਂ ਵਿੱਚ ਜੀਵ ਨੇ, ਅਤੇ ਜਿਹੜਾ ਸੰਪਤ ਹਾਥੀ ਘੋੜੇ ਆਦਿਕ ਵਿਭੂਤੀ ਸਮਝੀ ਹੋਈ ਹੈ, ਹੋਰ ਰਾਜ ਆਦਿਕਾਂ ਦਾ ਸੁੱਖ ਜਿਹੜਾ ਮੰਨਿਆ ਇਸ ਜੀਵ ਨੇ,
ਬਿਨ ਹਰ ਨਾਨਕ ਜਾਣੇ ਕੂਰ।
ਇਹ ਜੀਵ ਦੇ ਜਿਹੜੇ ਮੰਨੇ ਹੋਏ ਹੈ ਸੰਪਤ ਵਿਭੂਤੀ ਦਾ ਸੁੱਖ, ਪਦਾਰਥਾਂ ਦੇ ਵਿਸ਼ਿਆਂ ਦੇ ਭੋਗਣ ਦਾ ਸੁੱਖ, ਗੁਰੂ ਸਾਹਿਬ ਜੀ ਕਹਿੰਦੇ ਇਸ ਤਾਂ ਬਿਨਾਂ ਵਾਹਿਗੁਰੂ ਤੋਂ ਸਭ ਕੂੜੇ ਝੂਠੇ ਹੀ ਜਾਣਦੇ ਹਾਂ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੀ ਪਿਆਸ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਮਾਇਓ ਅਸਥਿਤੀ ਮਾਈ, ਮਾਇਆ ਦਾ ਪਤੀ ਜੋ ਪਰਮੇਸ਼ਰ ਹੈ, ਉਹਦੇ ਮਿਲਣ ਦੀ ਮੇਰੇ ਮਨ 'ਚ ਪਿਆਸ ਇੱਛਾ ਲੱਗੀ ਹੋਈ ਹੈ, ਬਹੁਤ ਤੇਹ ਲੱਗੀ ਹੋਈ ਹੈ, ਕਦੋਂ ਦਰਸ਼ਨ ਹੋਣ, ਪਿਆਸਾ ਹੈ ਸਾਡਾ ਚਿੱਤ।
ਇਕ ਖਿਨ ਰਹਿ ਨਾ ਸਕੂੰ ਬਿਨ ਪ੍ਰੀਤਮ।
ਸਤਿਗੁਰੂ ਪਿਆਰਿਆਂ ਤੋਂ ਬਿਨਾਂ ਇੱਕ ਛਿਨ ਮਾਤਰ ਵੀ ਸਾਥੋਂ ਰਿਹਾ ਨਹੀਂ ਜਾਂਦਾ, ਜੋ ਵਾਹਿਗੁਰੂ ਦੇ ਸਰੂਪ ਦਾ ਗਿਆਨ ਦਿੰਦੇ ਹਨ।
ਦਰਸ਼ਨ ਦੇਖਣ ਕਉ ਧਾਰੀ ਧਾਰੀ ਮਨ ਆਸ।
ਹੇ ਮਹਾਰਾਜ, ਆਪਦੇ ਪਵਿੱਤਰ ਦਰਸ਼ਨ ਵੇਖਣ ਵਾਸਤੇ ਮਨ 'ਚ ਆਸਾ ਇਹ ਧਾਰਨ ਕੀਤੀ ਹੈ, ਪਕੜੀ ਹੈ।
ਰਹਾਉ। ਸਿਮਰੋ ਨਾਮ ਨਿਰੰਜਨ ਕਰਤੇ।
ਹੇ ਨਿਰੰਜਨ ਸੁਧ ਸਰੂਪ, ਹੇ ਕਰਤਾ ਪੁਰਖ, ਆਪਦੇ ਅੰਮ੍ਰਿਤ ਨਾਮ ਦਾ Simran ਕਰੀਏ,
ਮਨ ਤਨ ਤੇ ਸਭ ਕਿਲਵਿਖ ਨਾਸ।
ਜਿਸ ਕਰਕੇ ਮਨ ਦੇ ਜਿੰਨੇ ਪਾਪ ਆ, ਵਾਸ਼ਨਾ ਪਕੜੀ ਹੋਈ ਜਿਹੜੀ, ਅਤੇ ਤਨ ਦੇ ਅੰਦਰ ਜਿਹੜੇ ਔਗਣ ਕਰੀਦੇ ਆ, ਸਾਰੇ ਪਾਪ ਨਾਸ ਹੋ ਜਾਣ।
ਪੂਰਨ ਪਾਰ ਬ੍ਰਹਮ ਸੁਖ ਦਾਤੇ।
ਹੇ ਪੂਰਨ ਪਰਮੇਸ਼ਰ, ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ, ਸਾਰਿਆਂ ਦੇ ਪੇਟਾਂ ਨੂੰ ਪੂਰਨ ਵਾਲੇ, ਸਭਨਾਂ ਨੂੰ ਸਭ ਚੀਜ਼ਾਂ ਕਰਕੇ ਪੂਰਤ ਕਰਨ ਵਾਲੇ, ਹੇ ਵਿਆਪਕ ਬ੍ਰਹਮ ਸੁਖਾਂ ਦੇ ਦਾਤੇ,
ਅਬਨਾਸੀ ਬਿਮਲ ਜਾ ਕੋ ਜਾਸ।
ਆਪ ਨਾਸ ਤੋਂ ਰਹਿਤ ਹੋ, ਆਪ ਦਾ ਉਜਲ ਜਸ ਹੈ ਮਹਾਰਾਜ, ਦੁਨੀਆ ਦੀ ਮੈਲ ਵਾਲਾ, ਦੁਨੀਆ ਦੀ ਲਾਲਚ ਲਿਪਸਾ ਵਾਲਾ ਜਸ ਨਹੀਂ, ਉਜਲ ਜਸ ਵਾਲੇ ਹੋ ਆਪ।
ਸੰਤ ਪ੍ਰਸਾਦ ਮੇਰੇ ਪੂਰ ਮਨੋਰਥ।
ਇਹ ਸੰਤ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਮਨ ਦੇ ਸੰਕਲਪ ਸਾਰੇ ਪੂਰੇ ਹੋ ਗਏ ਆ।
ਕਰ ਕਿਰਪਾ ਭੇਟੇ ਗੁਣ ਤਾਸ।
ਕਿਰਪਾ ਦ੍ਰਿਸ਼ਟੀ ਜਦੋਂ ਕੀਤੀ ਆਪ ਨੇ, ਹੇ ਗੁਣਾਂ ਦੇ ਪਾਤਰ, ਆਪ ਸਤਿਗੁਰੂ ਰੂਪ ਹੋ ਕੇ ਮਿਲੇ ਤੁਸੀਂ।
ਸ਼ਾਂਤ ਸਹਿਜ ਸੂਖ ਮਨ ਉਪਜਿਓ।
ਸ਼ਾਂਤੀ, ਸਾਰੀਆਂ ਵਾਸ਼ਨਾ ਮਿਟ ਗਈਆਂ, ਠੰਡਾ ਹੋ ਗਿਆ ਮਨ, ਸਹਿਜ ਗਿਆਨ ਦੀ ਪ੍ਰਾਪਤੀ ਹੋ ਗਈ। ਗਿਆਨ ਕਰਕੇ ਮਨ ਚ ਆਪਕਾ ਬ੍ਰਹਮਾਨੰਦ ਰੂਪੀ ਸੁਖ ਪ੍ਰਗਟ ਹੋ ਗਿਆ, ਮਿਲ ਗਿਆ।
ਕੋਟ ਸੂਰ ਨਾਨਕ ਪਰਗਾਸ।
ਜਿਵੇਂ ਕਰੋੜਾਂ ਸੂਰਜ ਇਕੱਠੇ ਹੀ ਚੜ੍ਹ ਜਾਣ, ਐ ਨਿਰਾ ਭਰਮ ਅਵਸਥਾ ਦਾ ਮਾਰਾ ਪ੍ਰਕਾਸ਼ ਹੋ ਗਿਆ ਹੈ। ਚਾਰ ਚੁਫੇਰੇ ਆਪ ਦਾ ਸਰੂਪ ਹੀ ਦਿਸਦਾ ਹੈ, ਹੋਰ ਕੋਈ ਆਕਾਰ ਆਦਿਕ ਜਿੰਨੇ ਆ ਸਭ ਮਿਟ ਗਏ ਹਨ।